ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਠੀਕ ਠਾਕ ਜੀ, ਜਾਨਵਰ ਠੀਕ ਠਾਕ ਨੇ ਜੀ? ਤੇ ਅੱਜ ਲੈ ਕੇ ਆਏ ਜੀ ਆਪਾਂ ਕਬੂਤਰਾਂ ਨੂੰ ਜਿਵੇਂ ਪੰਜੀਰੀ ਪਾਉਣ, ਪੰਜੀਰੀ ਜਿਹੜੀ ਆਪਾਂ ਸਰਦੀਆਂ 'ਚ ਪਾਉਂਦੇ ਆ। ਬਾਹਲੇ ਵੀਰ ਭਰਾਵਾਂ ਦੇ ਫੋਨ ਆਉਂਦੇ ਸੀਗੇ ਵੀ ਪੰਜੀਰੀ ਕਿਵੇਂ ਬਣਾਉਣੀ ਆ ਤੇ ਕਿਵੇਂ ਆਹ ਰੁੱਤ 'ਚ ਦੇਣੀ ਆ, ਠੀਕ ਆ ਜੀ। ਤੇ ਇਹ ਬਾਈ ਜੀ ਛੇ ਸੱਤ ਚੀਜ਼ਾਂ ਨੇ, ਠੀਕ ਆ, ਡਰਾਈ ਫਰੂਟ ਆ ਜਿੱਦਾਂ। ਤੇ ਇਹ ਚੀਜ਼ਾਂ ਆਪਾਂ ਘਰੇ ਆਮ ਹੁੰਦੀਆਂ ਨੇ ਤੇ ਘਰੇ ਬਣਾਓ ਤੇ ਕਬੂਤਰਾਂ ਨੂੰ ਜ਼ਰੂਰ ਦਿਓ ਬਾਈ ਜੀ 10 ਤੋਂ 15 ਦਿਨ ਲਗਾਤਾਰ ਹੁਣ, ਜਿੰਨਾ ਟਾਈਮ ਠੰਡ ਪੈਂਦੀ ਆ, ਠੀਕ ਆ ਜੀ। ਇਹਦੇ ਵਿੱਚ ਜਿਹੜਾ ਸਮਾਨ ਪਾਉਣਾ ਉਹ ਨੋਟ ਕਰ ਲਓ ਜੀ। ਪਾਈਆ ਬਦਾਮ ਪਾਉਣੇ ਆ ਜੀ, ਪਾਈਆ ਅਖਰੋਟ ਪਾਉਣੇ ਆ ਜੀ, ਪਾਈਆ ਪਾਉਣੇ ਆ ਕਾਜੂ, ਪਾਈਆ ਪਾਉਣੇ ਆ ਜੀ ਆਪਣੇ ਚਾਰੇ ਮਗਜ਼, ਠੀਕ ਆ ਜੀ। ਤੇ ਇਹ ਚੀਜ਼ਾਂ ਹੋ ਗਈ ਚਾਰੇ, ਇਹ ਚਾਰੇ ਚੀਜ਼ਾਂ ਨੂੰ ਮਿਕਸੀ ਰਾਹੀਂ ਪਾਊਡਰ ਬਣਾ ਲੈਣਾ ਬਾਈ, ਠੀਕ ਆ ਜੀ। ਪਾਊਡਰ ਬਣ ਗਿਆ ਨਾ ਜੀ, ਉਸ ਤੋਂ ਬਾਅਦ ਜਿਹੜਾ ਆਪਣਾ ਮੁਨੱਕੇ ਹੁੰਦੇ ਆ, ਇਹ ਲੈਣੇ ਆ 100 ਕੁ ਰੁਪਏ ਦੇ ਮੁਨੱਕੇ ਲੈ ਲਿਓ ਤੁਸੀਂ, 200 ਗ੍ਰਾਮ, ਯਾਨੀ 200 ਗ੍ਰਾਮ ਲੈਣੇ ਆ, ਯਾਨੀ ਇਹਨਾਂ ਦੇ ਬੀਜ ਕੱਢ ਲੈਣੇ ਆ ਬਾਈ ਜੀ ਸਾਰਿਆਂ ਦੇ। ਬੀਜ ਕੱਢ ਕੇ ਕੁੰਡੀ ਜਿਹੜੀ ਹੁੰਦੀ, ਕੁੰਡੀ ਸੋਟਾ ਹੁੰਦਾ ਆਪਣਾ, ਉਹਦੇ ਵਿੱਚ ਨਾ ਜਿਵੇਂ ਜਿਹੜਾ ਸਮਾਨ ਆਪਾਂ ਪਾਊਡਰ ਬਣਾਇਆ, ਠੀਕ ਆ ਜੀ, ਉਹਦੇ ਵਿੱਚ ਥੋੜ੍ਹਾ ਜਿਹਾ ਲੋੜ ਅਨੁਸਾਰ ਸ਼ਹਿਦ ਪਾਉਣਾ ਤੇ ਮੁਨੱਕੇ ਪਾ ਕੇ ਬਾਈ ਜੀ ਇਹਨੂੰ ਕੁੱਟ ਲੈਣਾ ਚੰਗੀ ਤਰ੍ਹਾਂ। ਕੁੱਟ ਕੇ ਨਾ ਯਾਨੀ ਇਹਦਾ ਲੇਟੀ ਜਿਹੀ ਬਣ ਜਾਣੀ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸਖਤ ਜਿਹਾ ਹੋ ਜਾਣਾ। ਉਸ ਤੋਂ ਬਾਅਦ ਬਾਈ ਜੀ ਇਹ 'ਚ ਪਾਈਆ ਖੋਆ ਪਾਉਣਾ ਆਪਾਂ ਨੇ। ਖੋਆ ਚਾਹੇ ਤਾਂ ਗਰਮ ਕਰ ਲਿਓ, ਗਰਮ ਕਰਕੇ ਇਹਦੇ ਵਿੱਚ ਮਿਲਾ ਲਿਓ, ਜਿਵੇਂ ਆਪਾਂ ਆਟਾ ਗੁੰਨਦੇ ਆ, ਇੱਦਾਂ ਆਟੇ ਵਾਂਗ ਨਾ ਇਹਨੂੰ ਗੁੰਨ ਲਓ ਚੰਗੀ ਤਰ੍ਹਾਂ ਸਮਾਰ ਕੇ। ਉਸ ਤੋਂ ਬਾਅਦ ਬਾਈ ਜੀ ਇਹਨਾਂ ਨੂੰ ਨਾ ਗੋਲੀਆਂ ਵੱਟ ਕੇ ਰੱਖ ਲੈਣੀਆਂ ਤੁਸੀਂ ਏਡੀ ਏਡੀਆਂ, ਮੰਨ ਕੇ ਚੱਲੋ ਆਪਣੇ ਆਹ ਜਿਹੜੀ ਉਂਗਲੀ ਹੁੰਦੀ ਹੈ, ਇਹਦੇ ਦੋ ਟੱਕ ਨੇ ਜਿਹੜੇ, ਠੀਕ ਹੈ ਜੀ, ਯਾਨੀ ਬਦਾਮਾਂ ਜਿੱਡੀ ਐਡੀਆਂ ਗੋਲੀਆਂ ਵੱਟ ਕੇ ਰੱਖ ਲੈਣੀਆਂ ਨੇ। ਇਹ ਬਾਈ ਇੱਕ ਗੋਲੀ ਹਰ ਰੋਜ਼, ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ ਦਿਓ, 10 ਤੋਂ 15 ਦਿਨ ਦੇ ਦਿਓ। ਤੁਹਾਡੇ ਕਬੂਤਰ ਬਾਈ ਨਾਲ ਐਨ ਘੋੜਿਆਂ ਵਰਗੇ, ਨਾਲੇ ਫਰ ਫੁਰ ਐਨ ਪੂਰੇ ਵਧੀਆ ਆਉਣਗੇ ਜੀ। ਤੇ 100% ਇਲਾਜ ਆ ਜੀ ਇਹਦਾ ਵਧੀਆ। ਤੇ ਆਪਾਂ ਆਪ ਘਰੇ ਹਰ ਸਾਲ ਵਰਤਦੇ ਆ, ਵਧੀਆ ਰਿਜ਼ਲਟ ਆ। ਤੇ ਜਿਹੜੇ ਵੀਰ ਭਰਾ ਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਬਾਈ ਜਰੂਰ ਦੱਸਿਓ। ਜੇ ਕਿਸੇ ਵੀਰ ਭਰਾ ਨੂੰ ਨਹੀਂ ਪਤਾ ਲੱਗਿਆ ਬਣਾਉਣ ਦਾ, ਤਾਂ ਮੇਰਾ ਨੰਬਰ ਸਕਰੀਨ ਤੇ ਚੱਲਦਾ ਹੀ ਆ, ਤਾਂ ਤੁਸੀਂ ਉਹ ਤੇ ਕਾਲ ਕਰ ਲਿਓ, ਠੀਕ ਆ ਜੀ। ਤੇ ਬਾਕੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਚੈਨਲ ਨੂੰ ਬਾਈ ਜੀ ਆਪਣੇ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਕੋਲੇ ਅੱਗੇ ਤੋਂ ਅੱਗੇ ਵੀਡੀਓ ਆਉਂਦੀਆਂ ਰਹਿਣ। ਤੁਹਾਨੂੰ ਪਤਾ ਹੀ ਹੈ ਜੀ, ਇੱਕ ਦੋ ਦਿਨ ਛੱਡ ਕੇ ਆਪਾਂ ਵੀਡੀਓ ਨਵੀਂ ਪਾਉਂਦੇ ਰਹਿੰਦੇ ਆ, ਠੀਕ ਆ ਜੀ। ਇਹ ਕਬੂਤਰਾਂ ਦੀ ਪੰਜੀਰੀ ਆ ਜੀ, ਜਿੱਦਾਂ ਆਪਾਂ ਅਸੀਂ ਪੰਜੀਰੀ ਕਹਿ ਦਿੰਦੇ ਆ, ਪੰਜੀਰੀ ਦਾ ਸਮਾਨ ਆ ਬਾਈ, ਤੇ ਜ਼ਰੂਰ ਵਰਤਿਓ ਯਾਰ। ਇਹ ਨਵੇਂ ਕਬੂਤਰਬਾਜ਼ਾਂ ਲਈ ਆ, ਤੇ ਪੁਰਾਣੇ ਤਾਂ ਚਲੋ ਜਿਹੜੇ ਸਾਡੇ ਤੋਂ ਸੀਨੀਅਰ, ਇਹਨਾਂ ਨੂੰ ਤਾਂ ਸਭ ਨੂੰ ਪਤਾ ਹੀ ਆ ਜੀ, ਠੀਕ ਆ। ਇਹ ਬਸ ਇੱਕ ਆਪਾਂ ਛੋਟਾ ਜਿਹਾ ਜ਼ਰੀਆ ਬਣਾਇਆ ਹੋਇਆ ਵੀਡੀਓ ਪਾ ਕੇ, ਤਾਂ ਕਿ ਨਵੇਂ ਕਬੂਤਰਬਾਜ਼ਾਂ ਦਾ ਸ਼ੌਂਕ ਵਧੇ, ਠੀਕ ਆ ਜੀ। ਆਪਾਂ ਨੂੰ ਕੋਈ ਲਾਲਚ ਨਹੀਂ ਇਹ 'ਚ, ਕੋਈ ਉਹ ਨਹੀਂ ਹੈਗਾ, ਬਸ ਇਹ ਆ ਵੀ ਜਿਵੇਂ ਤੰਦਰੁਸਤੀ ਰਹੇ ਜਾਨਵਰਾਂ ਦੀ, ਠੀਕ ਆ ਜੀ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।